ਇਹ ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ ਗਿਆਰਾਂ ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ ਦਸ ਕੁ ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿਸੇ ਦੀਆਂ ਰ- ਰੇੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜੀ ਕੀਤੀ।
ਤੇ ਕਾਫੀ ਹੁੱਲੜਬਾਜ਼ੀ ਕੀਤੀ, ਜਿਸ ਤਰ੍ਹਾਂ ਭੂਤ ਨਹੀਂ ਸਵਾਰ ਹੋਇਆ ਹੁੰਦਾ ਕਿਸੇ ਦੇ।
ਕੌਣ ਸਨ ਇਹ ਕੌਣ ਸਨ ਪਿੰਡ ਦੇ?
ਪਿੰਡ ਦੇ ਆਪਣੇ ਜ਼ਿਮੀਂਦਾਰ ਹੰਦਰਾਵੇ ਨੇ ਜਿਨ- ਜਿਨ੍ਹਾਂ ਨੇ ਕੀਤਾ ਇਹ ਕੰਮ।
ਅੱਛਾ, ਤੁਹਾਨੂੰ ਉਹਨਾਂ ਤੇ ਸ਼ੱਕ ਆ?
ਸਾਨੂੰ ਉਹਨਾਂ ਦੇ ਸ਼ੱਕ ਉਹਨਾਂ ਕੀਤਾ ਹੀ ਉਹਨਾਂ ਨੇ।
ਤੁਹਾਡਾ ਤੁਹਾਡਾ ਕਹਿਣ ਦਾ ਵੀ ਕਤਲ ਕੀਤਾ?
ਹਾਂ, ਉਹਨਾਂ ਨੇ ਕਤਲ ਕੀਤਾ ਜੀ।
ਇਹ ਉੱਥੇ ਵਿਆਹ ਗਿਆ ਸੀਗਾ?
ਹਾਂਜੀ, ਵਿਆਹ ਗਿਆ ਸੀ।
ਉਹਨਾਂ ਦੇ ਪਿੰਡ 'ਚ ਹੀ?
ਹਾਂਜੀ, ਪਿੰਡ 'ਚ ਹੀ।
ਅੱਛਾ, ਉੱਥੇ ਸੱਦਿਆ ਸੀ ਉਹਨਾਂ?
ਸੱਦਿਆ ਨਹੀਂ ਸੀ ਉਹਨਾਂ ਜੀ। ਉਹ ਬੰਦਾ ਹੈਗਾ ਸੀ ਇਸ ਤਰ੍ਹਾਂ ਦਾ ਵੀ ਆਮ ਹੀ ਜਿੱਦਾਂ ਜਿਹਦਾ ਇਹ ਹੁੰਦੀ ਸੀ ਕੋਈ ਸ਼ਾਦੀ ਜਾਂ ਕੋਈ ਪ੍ਰੋਗਰਾਮ, ਵੈਸੇ ਹੀ ਚੱਲ ਜਾਂਦਾ ਸੀ।
ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ?
ਮੇਰੇ ਫਾਦਰ ਸਾਹਿਬ ਹਨ ਤੇ ਇਹਨਾਂ ਦੇ ਘਰੇ ਵਿਆਹ ਆਏ ਸੀ ਤੇ ਇਹ ਇਹ ਗਿਆਰਾਂ ਤਰੀਕ ਤੇ ਆਏ ਸੀ।
ਕਿੰਨਾਂ ਦੇ ਘਰੇ ਵਿਆਹ ਹੈ?
ਇਹਨਾਂ ਦੇ ਕਾਸ਼ ਕਾਸ਼ਦੀਪ ਦੇ ਘਰ ਵਿਆਹ ਆਏ ਸੀ।
ਪਿੰਡ 'ਚ ਹੀ?
ਪਿੰਡ 'ਚ ਹੀ ਆਏ ਸੀ ਤੇ ਅਸੀਂ ਹੋਰ ਰਿਸ਼ਤੇਦਾਰਾਂ ਦੇ ਲੱਭਦੇ ਸੀ ਤੇ ਸਾਨੂੰ ਤੇ ਮਿਲਦਾ ਨਹੀਂ। ਅਸੀਂ ਇਹਨਾਂ ਕੋਲ ਆਏ ਤੇ ਇਹਨਾਂ ਵੀ ਸਾਨੂੰ ਕੋਈ ਗੱਲ ਨਹੀਂ ਦਿੱਤੀ, ਕੋਈ ਨਿਆਂ ਦੀ ਗੱਲ ਨਹੀਂ ਦੱਸੀ ਤੇ ਉਲਟਾ ਸਾਨੂੰ ਤਾਂ ਕਿਹਾ ਵੀ ਜੇ ਸਾਡੇ ਤੋਂ ਹੋਰ ਕਿਸੇ ਤੋਂ ਨਿਕਲ ਆਵੇ ਜਾਂ ਕਿੱਦਾਂ ਵੀ, ਤੇ ਉਲਟਾ ਤੁਹਾਡੇ ਤੇ ਹੀ ਚਾਰ ਸੌ ਵੀਹ ਦਾ ਪਰਚਾ ਕੱਟਾਂਗੇ।
ਤੇ ਹੁਣ ਕਿਸ ਤਰ੍ਹਾਂ ਪਤਾ ਲੱਗਾ?
ਹੁਣ ਇਹ ਮਤਲਬ ਲਾਸ਼ ਥੱਲੇ ਤੇ ਇਹਨਾਂ ਮਾਰ ਕੇ ਥੱਲੇ ਸੁੱਟ ਦਿੱਤਾ, ਉਹ ਫੁੱਲ ਕੇ ਤਾਂ ਆਈ ਆ ਤੇ ਉਹ ਵੀ ਸਾਡੇ ਇੱਥੋਂ ਮਤਲਬ ਚਾਚੀ ਮੇਰੀ ਲੱਗਦੀ ਆ, ਉਹਨੇ ਸ਼ਾਮੀ ਆਣ ਕੇ ਵੇਖਿਆ, ਉਹ ਵੀ ਫਿਰ ਆਣ ਕੇ ਸ਼ਾਮ ਨੂੰ ਦੱਸਿਆ ਜਾ ਕੇ ਤੇ ਫਿਰ ਅਸੀਂ ਸਾਨੂੰ ਸਾਨੂੰ ਪਤਾ ਲੱਗਾ ਛੱਪੜ ਚੋਂ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਜੀ।
ਤੇ ਮੁਖਤਾਰ ਬਿੱਟੂ ਦੀ ਲਾਸ਼ ਮਿਲੀ ਆ ਛੱਪੜ ਚੋਂ, ਕੀ ਆ ਮਾਮਲਾ ਜੀ ਸਰ?
ਇਹ ਗਿਆਰਾਂ ਤਰੀਕ ਅ, ਦਾ ਜਗਤਾਰ ਮ- ਅ, ਜਗਤਾਰ ਮਸੀਹ ਮਸੀਹ ਏਲੀਅਸ ਬਿੱਟੂ ਸਨ of Karjit ਮਸੀਹ, ਪੰਜਾਹ ਕੁ ਸਾਲ ਦਾ ਹੈਗਾ ਸੀ, ਇੱਥੋਂ ਦੇ ਵਸਨੀਕ ਸੀ ਮੱਦੀਪੁਰ ਦੇ। ਉਹ ਗਿਆਰਾਂ ਤਰੀਕ ਤੋਂ ਗਿਆਰਾਂ ਬਾਰਾਂ ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਅ, ਆਕਾਸ਼ਦੀਪ ਸਿੰਘ ਸਨ of Shamsher Singh, ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ। ਉਸ ਤੋਂ ਬਾਅਦ ਇਹ ਲਾਪਤਾ ਸੀ। ਇਹਦੀ ਕੱਲ ਜਿਹੜੀ ਆ ਬੋਡੀ ਆ ਇੱਥੋਂ ਛੱਪੜ ਦੇ ਵਿੱਚੋਂ ਮਿਲੀ ਆ। ਉੱਥੇ ਅਸੀਂ ਪਹੁੰਚੇ ਆ, ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ ਹੈ। ਇਹ ਕਾਫੀ ਦਿਨਾਂ ਤੋਂ ਇੱਥੇ ਪਾਣੀ 'ਚ ਰਹਿਣ ਕਰਕੇ ਜਿਹੜੀ ਹੈ ਕਾਫੀ ਖਰਾਬ ਹਾਲਤ ਦੇ ਵਿੱਚ ਹੈ। ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਹੈ।
ਹਾਂ, ਇਹ ਤਾਂ ਇਹ ਇਹਨਾਂ ਨੂੰ ਸ਼ੱਕ ਆ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ, ਉਹਨਾਂ ਨੇ ਇਹਨੂੰ ਮਾਰਿਆ ਹੈ। ਬਾਕੀ ਇਹਦੀ ਲਾਸ਼ ਜਿਹੜੀ ਆ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਅ, ਇਹ ਸਾਹਮਣੇ ਆਊਗੀ ਗੱਲ ਕਿ ਕਿਸ ਤਰੀਕੇ ਨਾਲ ਉਹਦਾ ਜਿਹੜੀ ਆ ਮੌਤ ਹੋਈ ਹੈ।